ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗੇ ਘੰਟੀ ਦਾ ਬਟਨ ਦਬਾਓ, ਤਾਂ ਕਿ ਜਿਹੜਾ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਕਿਸਾਨ ਵੀਰੋ, ਜਿਵੇਂ ਸਰਕਾਰ ਨੇ ਜਿਹੜੀ ਝੋਨਾ ਲਗਾਉਣ ਦੀ ਜਿਹੜੀ ਤਰੀਕ ਆ ਨਿਰਧਾਰਤ ਕਰ ਦਿੱਤੀ ਹੈ ਕਿ 15 ਤਰੀਕ ਤੋਂ ਲੈ ਕੇ ਤੁਸੀਂ ਝੋਨਾ ਜਿਹੜਾ ਲਗਾ ਸਕਦੇ ਹੋ, 15 ਜੂਨ ਸਰਕਾਰ ਨੇ ਜਿਹੜੀ ਆਪਾਂ ਨੂੰ ਤਰੀਕ ਦਿੱਤੀ ਹੈਗੀ। ਇਸ ਦੇ ਵਿੱਚ ਬਹੁਤੇ ਕਿਸਾਨ ਵੀ ਜਤੀਤੀ ਵਿੱਚ ਹਨ ਕਿ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਲਗਭਗ ਕਿਸਾਨ 10-15 ਸਾਲਾਂ ਤੋਂ ਜਿਹੜੀ ਇੱਕ ਕਿਸਮ ਪੂਸਾ 44, ਪੀਲੀ ਪੂਸਾ ਜਿਹਨੂੰ ਕਹਿੰਦੇ ਆ, ਉਹ ਕਿਸਮ ਲਗਾ ਰਹੇ ਨੇਗੇ। ਉਹਨਾਂ ਵਾਸਤੇ ਵੀਡੀਓ ਹੈਗੀ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜਿਹੜੇ ਕਿਸਾਨ ਵੀਰ ਜਿਹੜੇ ਪੁਰਾਣੀ ਕਿਸਮ ਲਗਾ ਰਹੇ ਨੇ, ਕਿਰਪਾ ਕਰਕੇ ਹੌਲੀ ਹੌਲੀ ਪੁਰਾਣੀਆਂ ਕਿਸਮਾਂ ਨੂੰ ਛੱਡਣਾ, ਕਿਉਂਕਿ ਜਿਹੜੇ ਕਿਸੇ ਮਗਰ ਲੱਗ ਕੇ ਤੁਸੀਂ ਜਿਹੜਾ ਆਪਣੀ ਜ਼ਮੀਨ ਦੇ ਆਧਾਰ 'ਤੇ ਹੀ ਜਿਹੜੀ ਕਿਸਮ ਤੁਹਾਡੀ ਮਿੱਟੀ ਦੇ ਵਿੱਚ ਵਧੀਆ ਰਹੇਗੀ, ਉਹੀ ਕਿਸਮ ਜਿਹੜੀ ਤੁਸੀਂ ਲਗਾਉਣੀ ਹੈ। ਜੇਕਰ ਪੂਸਾ 44 ਜਾਂ ਪੀਲੀ ਪੂਸਾ ਲਗਾ ਰਹੇ ਹੋ ਤਾਂ ਉਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡੋ, ਕਿਉਂਕਿ ਇਹ ਜ਼ਿਆਦਾ ਲੰਮੇ ਸਮੇਂ ਦੀ ਕਿਸਮ ਆ। ਪਰ ਇਹਦੇ ਵਿੱਚ ਇੱਕ ਦਿੱਕਤ ਆ ਕਿਸਾਨ ਵੀਰਾਂ ਨੂੰ, ਖਾਸ ਕਰਕੇ ਜਿਹੜੇ ਠੇਕੇ 'ਤੇ ਜ਼ਮੀਨਾਂ ਲੈਣ ਵਾਲੇ ਕਿਸਾਨ ਨੇ, ਕਿ ਉਹਨਾਂ ਨੂੰ ਜਿਹੜੀ ਇਹ ਕਿਸਮਾਂ 'ਤੇ ਵਿਸ਼ਵਾਸ ਸੀ ਕਿ ਇਹ ਕਿਸਮ ਬਹੁਤ ਸੋਹਣਾ ਝਾੜ ਦੇ ਰਹੀ ਆ, ਉਹਨਾਂ ਦੀ ਜਿਹੜੀ ਉਮੀਦਾਂ ਦੇ ਉੱਤੇ ਇਹ ਖਰੀ ਉਤਰੀ ਆ। ਉਸ ਤੋਂ ਬਾਅਦ ਜਿਹੜੀ ਕੋਈ ਵੀ ਵਰਾਇਟੀ ਜਿਹੜੀ ਲਗਾਉਣ ਤੋਂ ਪਹਿਲਾਂ ਹਰੇਕ ਦੇ ਮਨ ਵਿੱਚ ਸ਼ੰਕਾ ਕਿ ਕੋਈ ਵਰਾਇਟੀ ਲਗਾਈਏ ਜਾਂ ਨਾ ਲਗਾਈਏ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਬਾਜ਼ਾਰ ਦੇ ਵਿੱਚ ਜਿਹੜੀਆਂ ਹੁਣ ਚਰਚਾ ਦੇ ਵਿੱਚ ਕਿਸਮਾਂ ਨੇਗੀਆਂ PR 126, pr 131 ਤੇ ਸੁਪਰੀਮ 110। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ pr 131। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਜਿਹੜੀ ਇਹ ਕਿਸਮ ਦੇਖ ਰਹੇ ਹੋ, ਇਹ 131 ਕਿਸਮ ਹੈਗੀ। ਇਹ 2022 ਦੇ ਵਿੱਚ ਲਾਂਚ ਕਰੀ ਸੀਗੀ। ਸਭ ਪਹਿਲੇ ਸਾਲ ਦੇ ਵਿੱਚ ਕਿਸਾਨਾਂ ਨੂੰ, ਬਹੁਤੇ ਕਿਸਾਨਾਂ ਨੂੰ ਇਸ ਜਿਹੜੀ ਕਿਸਮ ਨੇ ਨਿਰਾਸ਼ ਕਰਿਆ ਸੀਗਾ ਕਿ ਇਸ ਦੇ ਵਿੱਚ ਮਧਰੇ ਬੂਟਿਆਂ ਦੀ ਸਮੱਸਿਆ ਬਹੁਤ ਆਈ ਸੀ। ਪਰ ਪਿਛਲੇ ਸਾਲ ਦੇ ਵਿੱਚ ਇਹਦਾ ਹੈਰਾਨੀਜਨਕ ਝਾੜ ਰਿਹਾ, 90 ਮਣ ਜਿਹੜਾ ਲਗਭਗ ਜਿਹੜਾ ਔਸਤ ਝਾੜ ਰਿਹਾ ਹੈਗਾ, ਜਿਹਨੂੰ ਆਪਾਂ 36 ਕੁਆਂਟਲ ਤੋਂ ਲੈ ਕੇ 38 ਕੁਆਂਟਲ ਤੱਕ ਇਸ ਦਾ ਝਾੜ ਜਿਹੜਾ ਆਇਆ ਹੈਗਾ। ਪਰ ਬਹੁਤੇ ਕਿਸਾਨ ਵੀ ਸੋਚ ਰਹੇ ਨੇ ਕਿ ਅਜਿਹੀ ਕਿਸਮ ਜਿਹੜੀ ਪਿਛਲੀ ਵਾਰ ਜਿਹੜੀ 2022 ਦੇ ਵਿੱਚ ਮਧਰੇ ਬੂਟਿਆਂ ਦੀ ਸਮੱਸਿਆ ਆਈ ਸੀਗੀ, ਇਸ ਵਾਰ ਵੀ ਉਹਨਾਂ ਨੂੰ ਖਤਰਾ। ਸੋ ਇਸ ਲਈ ਕਿਸਾਨ ਵੀਰੋ, ਤੁਸੀਂ ਇਹ ਜਿਹੜੀ ਕਿਸਮ ਨੂੰ ਹੌਲੀ ਹੌਲੀ ਟਰਾਇਲ ਕਰੋ, 2 ਜਾਂ 3 ਕਿੱਲੇ ਲਗਭਗ ਟਰਾਇਲ ਕਰੋ। ਜਿੰਨਾ ਕਿਸਾਨ ਵੀਰਾਂ ਨੇ ਪਹਿਲਾਂ ਇਹ ਕਿਸਮ ਲਗਾਈ ਆ, ਉਹਨਾਂ ਵੀਰਾਂ ਨੇ ਜਿਹੜੀ ਇਹ ਕਿਸਮ ਲਗਾਉਣੀ ਹੀ ਲਗਾਉਣੀ ਹੈ, ਕਿਉਂਕਿ ਪਿਛਲੀ ਵਾਰ ਇਸ ਦਾ ਝਾੜ ਬਹੁਤ ਸੋਹਣਾ ਸੀਗਾ। ਉਹ ਕਿਸਾਨ ਵੀਰ ਇਸ ਨੂੰ ਹੀ ਲਗਾਉਣਗੇ।
ਇਸ ਦੀ ਆਪਾਂ ਜੇਕਰ ਗੱਲ ਕਰੀਏ ਕਿ ਜਿਹੜੀ ਇਹਦੀ ਪਨੀਰੀ ਹੈਗੀ, ਉਹ 25 ਮਈ ਤੋਂ ਜਿਹੜੀ ਇਸ ਦੀ ਬਿਜਾਈ ਹੋਊਗੀ। ਸਭ ਤੋਂ ਵੱਡੀ ਗੱਲ ਹੈ ਕਿ ਇਸ ਦੀ ਜਿਹੜੀ ਪਨੀਰੀ ਆ ਉਹ ਵੱਡੀ ਨਹੀਂ ਲਗਾਉਣੀ। 25 ਦਿਨ ਤੋਂ ਲੈ ਲੈ ਕੇ 30 ਦਿਨ ਦੀ ਪਨੀਰੀ ਤੁਸੀਂ ਖੇਤ ਦੇ ਵਿੱਚ ਲਗਾਉਣੀ ਆ। 30 ਤੋਂ ਲੈ ਕੇ, ਸੋਰੀ, 35 ਦਿਨ ਦੀ ਪਨੀਰੀ ਖੇਤ ਦੇ ਵਿੱਚ ਲਗਾਉਣੀ ਆ। ਇਸ ਤੋਂ ਵੱਡੀ ਜਿਹੜੀ ਪਨੀਰੀ ਖੇਤ ਦੇ ਵਿੱਚ ਨਹੀਂ ਲਗਾਉਣੀ। ਦੂਸਰਾ ਜਿਹੜਾ ਸਭ ਤੋਂ ਇਹਦਾ ਬੈਸਟ ਟਾਈਮ ਹੈਗਾ, ਉਹ 25 ਜੂਨ ਤੋਂ ਲੈ ਕੇ ਜਿਹੜਾ ਲਗਭਗ 2-3 ਤਰੀਕ ਜਿਹੜੀ ਜੁਲਾਈ ਦੀ ਆ, ਉੱਥੇ ਇਹ ਜਿਹੜੀ ਬਹੁਤ ਸੋਹਣਾ ਝਾੜ ਦਿੰਦੀ ਹੈ ਇਹ ਕਿਸਮ। ਕਿਸਾਨ ਵੀਰੋ, ਹਰੇਕ ਕਿਸਮ ਦੇ ਅਲੱਗ-ਅਲੱਗ ਗੁਣ ਹੁੰਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ 131 ਕਿਸਮ ਹੈ, ਇਹਦੇ ਵਿੱਚ ਜਿਹੜੀ ਇਹ ਹੌਲੀ ਹੌਲੀ ਸਟਾਰਟਿੰਗ ਜਿਹੜੀ ਥੋੜ੍ਹਾ ਲੇਟ ਕਰਦੇ, ਕਿਉਂਕਿ ਜਿਹੜੀਆਂ ਆਪਣੇ ਪੁਰਾਣੇ ਕਿਸਮ ਜਿਵੇਂ ਪੀਲੀ ਪੂਸਾ ਜਾਂ ਪੂਸਾ 44 ਆ, ਇਹ ਕਿਸਮਾਂ, ਡੋਗਰ ਪੂਸਾ ਹੋਈ, ਇਹ ਕਿਸਮਾਂ ਥੋੜ੍ਹਾ ਜ਼ਿਆਦਾ ਛੇਤੀ ਫੁਟਾਰ ਲੈਂਦੀਆਂ ਨੇ, ਜਿਸ ਕਰਕੇ ਆਪਾਂ ਨੂੰ ਜ਼ਿਆਦਾ ਜਿਹੜੀਆਂ ਸੋਹਣੀਆਂ ਲੱਗਦੀਆਂ ਨੇਗੀਆਂ। ਜਿਹੜੀ ਇਹ ਕਿਸਮ ਆ, ਇਹ ਹੌਲੀ ਹੌਲੀ ਜਿਹੜਾ ਆਪਣਾ ਬੂਟੇ ਬਣਾਉਂਦੀ ਹੈਗੀ। ਸੋ ਜ਼ਿਆਦਾ ਇਹ ਯੂਰੀਆ ਦੀ ਵੀ ਇਸ ਦੇ ਵਿੱਚ ਜ਼ਰੂਰਤ ਨਹੀਂ ਹੁੰਦੀ ਗੀ। ਪਰ ਜੇਕਰ ਤੁਸੀਂ ਪਹਿਲੀ ਵਾਰ ਲਗਾ ਰਹੇ ਹੋ ਤਾਂ ਤੁਸੀਂ ਇੱਕ ਗੱਲ ਧਿਆਨ ਰੱਖਿਓ ਕਿ ਜੇਕਰ 25 ਜੂਨ ਤੋਂ ਲੈ ਕੇ ਤੁਸੀਂ 1 ਜੁਲਾਈ ਤੱਕ ਇਸ ਦੀ ਜਿਹੜੀ ਪੌਦ ਤੁਸੀਂ ਲਗਾ ਦਿੱਤੀ ਹੈਗੀ ਆਪਣੇ ਖੇਤ ਦੇ ਵਿੱਚ, ਤਾਂ ਤੁਸੀਂ ਨੋਟ ਕਰਿਓ ਕਿ ਹੌਲੀ ਹੌਲੀ ਫੁਟਾਰ ਕਰੇਗੀ। ਤੁਸੀਂ ਇਸ ਦੇ ਵਿੱਚ ਕੋਈ ਹੋਰ ਜ਼ਿਆਦਾ ਜਿਹੜੀਆਂ ਚੀਜ਼ਾਂ ਨਹੀਂ ਪਾਉਣੀਆਂ ਕਿ ਇਹ ਫੋਟ ਨਹੀਂ ਕਰ ਰਹੀ ਜਾਂ ਇਹ ਜ਼ਿਆਦਾ ਜਿਹੜਾ ਬੂਟਾ ਨਹੀਂ ਬਣਾ ਰਹੀ ਜਾਂ ਜ਼ਿਆਦਾ ਦੇਖਣ ਨੂੰ ਸੋਹਣੀ ਲੱਗਦੀ। ਇਹ ਇਸ ਤੋਂ ਬਾਅਦ ਇੰਨੀ ਵਧੀਆ ਫੋਟ ਕਰੇਗੀ ਕਿ ਤੁਸੀਂ ਹੈਰਾਨ ਰਹੋਗੇ ਕਿ ਵੀ ਇੰਨੀ ਸੋਹਣੇ ਜਿਹੜੇ ਇਹਦੇ ਟਿਲਰਿੰਗ ਹੋਊਗੀ, ਬਹੁਤ ਜ਼ਿਆਦਾ ਵਧੀਆ ਹੋਵੇਗੀ। ਦੂਸਰਾ ਇਹਦੇ ਵਿੱਚ ਜਿਹੜਾ ਝੁਲਸ ਰੋਗ ਵੀ ਬਹੁਤ ਘੱਟ ਆਉਂਦਾ ਗਾ। ਜ਼ਿਆਦਾ ਆਪਾਂ ਨੂੰ ਝੁਲਸ ਰੋਗ, ਲਗਭਗ ਇਹ 10 ਝੁਲਸ ਰੋਗ ਵਿਸ਼ਾਣੂਆਂ ਦਾ ਜਿਹੜਾ ਟਾਕਰਾ ਕਰਨ ਦੀ ਜਿਹੜੀ ਸਮਰੱਥਾ ਰੱਖਦੀ ਹੈਗੀ। ਇਹਦੇ ਵਿੱਚ ਝੁਲਸ ਰੋਗ ਬਿਲਕੁਲ ਹੀ ਨਹੀਂ ਆਉਂਦਾ। ਅਤੇ ਇੱਕ ਇਹਦੇ 'ਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜਿਹੜੀ ਇਹ ਕਣਕ, ਸੋਰੀ, ਝੋਨਾ, ਇਹ ਐਂਡ ਤੱਕ, ਵੱਢਣ ਤੱਕ ਇਹ ਜਿਹੜਾ ਹਰਾ ਰਹਿੰਦਾ ਗਾ। ਇਹ ਪਰਮਲ ਕਿਸਮ ਆ ਇਹ ਹਰਾ, ਕਿਸਾਨ ਵੀਰੋ, ਕੋਈ ਹਾਈਬ੍ਰਿਡ ਕਿਸਮ ਨਹੀਂ ਆ। ਜਿਸ ਤਰ੍ਹਾਂ ਇਹ ਪਰਮਲ ਝੋਨੇ ਪਹਿਲਾਂ ਵਿਕ ਰਿਹਾ, ਉਸੇ ਤਰ੍ਹਾਂ ਹੀ ਇਸ ਝੋਨੇ ਦੀ ਵਿਕਰੀ ਹੋਵੇਗੀ। ਕੋਈ ਜੇਕਰ ਤੁਸੀਂ ਇਸ ਨੂੰ ਜ਼ਿਆਦਾ ਲੇਟ ਕਰੋਗੇ ਤਾਂ ਤੁਸੀਂ ਇਸ ਦੇ ਵਿੱਚ ਦੇਖੋਗੇ ਕਿ ਇਸ ਦੇ ਵਿੱਚ ਥੋੜ੍ਹਾ ਹਲਦੀ ਰੋਗ ਆਏਗਾ ਅਤੇ ਜਿਹੜਾ ਇਹਦਾ ਮੌਇਸਚਰ ਉਹ ਵੀ ਜ਼ਿਆਦਾ ਰਹੇਗਾ, ਜਿਹਦੇ ਵਿੱਚ ਤੁਹਾਨੂੰ ਜਿਹੜੀ ਵੇਚਣ ਦੇ ਵਿੱਚ ਵੀ ਤੁਹਾਨੂੰ ਥੋੜ੍ਹੀ ਸਮੱਸਿਆ ਆ ਸਕਦੀ ਆ। ਸੋ ਕਿਰਪਾ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਕਿ ਇਸ ਨੂੰ ਜ਼ਿਆਦਾ ਨਾ ਲੇਟ ਕਰੋ। ਕਈ ਵਾਰ ਵੀਰ 26 PR 126 ਦੀ ਤਰ੍ਹਾਂ ਇਸ ਨੂੰ ਲਗਾਉਣਗੇ ਤੁਸੀਂ। ਸੋ ਕਿਰਪਾ ਕਰਕੇ ਇਹ ਉਹ ਕਿਸਮ ਨਹੀਂ ਹੈ ਕਿ 92 93 ਦਿਨਾਂ ਦੇ ਵਿੱਚ ਆ ਜਾਵੇਗੀ। ਇਹ ਲਗਭਗ ਪੌਦ ਤੋਂ ਲੈ ਕੇ ਜਿਹੜੇ ਵੱਢਣ ਤੱਕ ਇਹ 140 ਦਿਨ, 35 ਦਿਨ ਇਹ ਆਪਣੇ ਖੇਤ ਦੇ ਵਿੱਚ ਸਮਾਂ ਲੈਂਦੀ ਹੈਗੀ। ਇਸਦਾ ਝਾੜ ਬਹੁਤ ਸੋਹਣਾ ਆਇਆ ਗਾ। ਇਸ 'ਤੇ ਜ਼ਿਆਦਾ ਖਰਚਾ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਤੁਸੀਂ ਬੇਫਾਲਤੂ ਚੀਜ਼ਾਂ ਇਸ ਦੇ ਵਿੱਚ ਸੁੱਟੀ ਜਾਓ। ਉਹ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਿ ਇਸ ਦੀ ਫੋਟ ਥੋੜ੍ਹਾ ਲੇਟ ਹੁੰਦੀ ਹੈ। ਅਜਿਹਾ ਨਹੀਂ ਹੈ ਕਿ ਮਹੀਨਾ ਜਾਂ ਇਸ ਤੋਂ ਜ਼ਿਆਦਾ ਦਿਨ ਜਿਹੜਾ ਆਪਣੇ ਖੇਤ ਦੇ ਵਿੱਚ ਖੜ੍ਹੀ ਰਹੇਗੀ, ਜ਼ਿਆਦਾ ਜਿਹੜੀ ਟਿੱਲਰ ਨਹੀਂ ਬਣਾਏਗੀ, ਅਜਿਹੀ ਕਿਸਮ ਨਹੀਂ ਹੈ ਉਸ, ਕਿਉਂਕਿ ਆਪਾਂ ਨਵੇਂ ਕਿਸਾਨ ਵੀਰਾਂ ਨੂੰ ਛੱਡ ਕੇ ਜਿਹੜੇ ਪੁਰਾਣੇ ਕਿਸਾਨ ਵੀਰ ਨੇ ਉਹ ਪੂਸਾ 44 ਅਤੇ ਪੀਲੀ ਪੂਸਾ ਜਾਂ ਡੋਗਰ ਪੂਸਾ ਨਾਲ ਹੀ ਜੁੜੇ ਹੋਏ ਨੇ ਵੱਧ ਤੋਂ ਵੱਧ। ਇਸ ਕਰਕੇ ਉਹਨਾਂ ਨੂੰ ਦੇਖਣ ਦੇ ਵਿੱਚ ਇਹ ਆਏਗਾ ਕਿ ਇਹ ਕਿਸਮ ਦੇਖਣ ਨੂੰ ਸੋਹਣੀ ਨਹੀਂ ਲੱਗਦੀ, ਜਿਹੜੀ ਟਿੱਲਰ ਆ ਉਹ ਨਹੀਂ ਬਣਾ ਰਹੀ। ਸੋ ਕਿਰਪਾ ਕਰਕੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਜੀ। ਜ਼ਿਆਦਾ ਇਹਨਾਂ ਦੇ ਵਿੱਚ ਚੀਜ਼ਾਂ ਪਾਉਣ ਦੀ ਜ਼ਰੂਰਤ ਨਹੀਂ ਆ। ਬਾਕੀ ਤੁਸੀਂ ਟਰਾਇਲ ਥੋੜ੍ਹਾ ਥੋੜ੍ਹਾ ਕਰਿਆ ਕਰੋ, ਕਿਉਂਕਿ ਹਰੇਕ ਕਿਸਮ ਹਰੇਕ ਪਾਣੀ ਦੇ ਵਿੱਚ ਅਤੇ ਹਰੇਕ ਜਿਹੜਾ ਮਿੱਟੀ ਦੇ ਵਿੱਚ ਕਾਮਯਾਬ ਨਹੀਂ ਹੁੰਦੀ। ਸੋ ਥੋੜ੍ਹਾ ਟਰਾਇਲ ਕਰੋ, ਨਾਲ ਤਾਂ ਤੁਹਾਨੂੰ ਜਿਹੜਾ ਤੁਹਾਡੇ ਖੇਤ ਦਾ ਪਤਾ ਲੱਗ ਜਾਵੇਗਾ ਕਿ ਸਾਡੇ ਖੇਤ ਦੀ ਇਹ ਫਸਲ ਆ ਜਿਹੜੀ ਕਿਸਮ ਹੈ ਢੁਕਵੀਂ ਹੈ ਜਾਂ ਨਹੀਂ ਹੈ, ਅਤੇ ਦੂਸਰਾ ਤੁਹਾਨੂੰ ਝਾੜ ਵੀ ਪਤਾ ਲੱਗ ਜਾਵੇਗਾ। ਅਜਿਹਾ ਨਹੀਂ ਹੈ ਕਿ ਤੁਸੀਂ ਦੂਸਰਿਆਂ ਦੇ ਨਾਲੋਂ ਇਸ ਦੇ ਵਿੱਚ ਜ਼ਿਆਦਾ ਜਿਹੜੀਆਂ ਚੀਜ਼ਾਂ ਪਾਓ ਅਤੇ ਜਿਹਦੇ ਫਿਰ ਤੁਸੀਂ ਕਹੋ ਕਿ ਸਾਨੂੰ ਝਾੜ ਬਹੁਤ ਸੋਹਣਾ ਮਿਲਿਆ। ਤੁਸੀਂ ਨੋਰਮਲ ਚੀਜ਼ਾਂ ਪਾ ਕੇ ਝਾੜ ਲੈਣਾ ਹੈ, ਫਿਰ ਹੀ ਤੁਹਾਨੂੰ ਪਤਾ ਲੱਗੇਗਾ, ਕਿਉਂਕਿ ਜਿੰਨਾ ਖਰਚਾ ਜ਼ਿਆਦਾ ਕਰੋਗੇ ਅਤੇ ਓਨਾ ਜਿਹੜਾ ਆਪਾਂ ਨੂੰ ਮੁਨਾਫਾ ਘੱਟ ਹੀ ਮਿਲੇਗਾ। ਇਹ ਗੱਲ ਪਹਿਲਾਂ ਨੋਟ ਕਰ ਲਓ, ਖਾਸ ਕਰਕੇ PR 131 ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਕਿਰਪਾ ਕਰਕੇ ਕਮੈਂਟ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ, ਮਿਹਰਬਾਨੀ।